ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਆ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਆਪਾਂ ਜੀ ਮਸ਼ੀਨ ਤੋਂ ਸ਼ੁਰੂਆਤ ਕਰਦੇ ਹਾਂ। ਸਵੇਰ ਦਾ ਟਾਈਮ ਆ, ਵਾਸ਼ਿੰਗ ਮਸ਼ੀਨ ਆਪਾਂ ਚਲਾਉਂਦੇ ਆ, ਕਿਉਂਕਿ ਬੱਚਿਆਂ ਨੂੰ ਹੋਈਆਂ ਹੋਈਆਂ ਛੁੱਟੀਆਂ, ਜੀ ਕਰਦਾ ਜਦੋਂ ਕੱਪੜਾ ਲਾਹਿਆ ਜਾਂਦਾ, ਗਰਮੀ ਲੱਗਦੀ ਹੈ ਨਾ, ਫਿਰ ਦੂਰੀ ਵਾਰ ਇਹਨਾਂ ਨੂੰ ਪਾਉਣ ਨੂੰ ਜੀ ਨਹੀਂ ਕਰਦਾ। ਆਪਾਂ ਸਰਫ ਵਰਤਦੇ ਆਂਗੇ, ਸਰਫ ਐਕਸਲ ਤੇ ਵੀਲ ਦੋਨਾਂ ਨੂੰ ਮਿਕਸ ਕਰ ਲੈਂਦੀ ਹੁੰਦੀ ਹਾਂ। 2 ਕਿਲੋ ਵਾਲੇ ਪੈਕਟ ਦੋ ਲੈ ਲੈਂਦੇ ਆਪਾਂ ਤੇ ਇਹ ਡੱਬੇ ਵਿੱਚ ਮੈਂ ਮਿਕਸ ਕਰ ਲੈਂਦੀ ਹੁੰਦੀ ਹਾਂ। ਤੇ ਇਸ ਤਰ੍ਹਾਂ ਇੱਕ ਢੱਕਣ ਜਿਹਾ ਇੱਕ ਪਾ ਲੈਂਦੀ ਹਾਂ, ਇਹ ਵਾਧੂ ਰਹਿੰਦਾ ਹੈਗਾ, ਆਪਾਂ ਨੂੰ 2 ਦਿਨਾਂ ਦੇ ਕੱਪੜੇ ਵੀ ਧੋਤੇ ਜਾਂਦੇ ਇਹਦੇ ਨਾਲ। ਕਿਉਂ ਇੰਨੀ ਮੈਲ ਤਾਂ ਹੁੰਦੀ ਨਹੀਂ, ਹੁਣ ਬਿੰਦੇ ਬਿੰਦੇ ਬਦਲ ਲੈਂਦੇ ਆਪਾਂ। ਰਾਤ ਨੂੰ ਲੋਅਰ ਟੀ-ਸ਼ਰਟ ਹੁੰਦੇ ਆ, ਦੇਖੋ ਜਿਸ ਤਰ੍ਹਾਂ। ਇਸ ਤਰ੍ਹਾਂ ਇਹਨਾਂ ਦੇ ਲਾਹ ਲਾਹ ਸਿੱਟੇ ਹੋਏ ਆ, ਦੇਖੋ ਜੀ, ਮੈਲ ਨਹੀਂ ਖੈਲ ਨਹੀਂ। ਜਦੋਂ ਮਾੜਾ ਜਿਹਾ ਮੁੜਕਾ ਆਉਂਦਾ ਤੇ ਉਦੋਂ ਲਾਹ ਕੇ ਮਾਰਦੇ ਹੈਗੇ, ਉਦੋਂ ਬਦਲ ਲੈਂਦੇ ਹੈਗੇ। ਸਵੇਰੇ ਸਵੇਰੇ ਆਪਾਂ ਰੋਟੀ ਬਣਾ ਕੇ ਸੁਖਮਨ ਦੇ ਡੈਡੀ ਨੂੰ ਭੇਜਤਾ ਸਕੂਲ, ਤੇ ਆਪਾਂ ਬਾਅਦ ਚੋਂ ਕੰਮ ਕਰਦੇ ਆ। ਆਹ ਦੇਖ ਲਓ, ਸਾਹਿਬ ਦੇ ਮਿੱਟੀ 'ਚ ਖੇਡ ਕੇ ਨਹਾ ਕੇ ਇੱਥੇ ਹੀ ਸਿੱਟ ਗਿਆ। ਕੋਈ ਗੱਲ ਨਹੀਂ, ਚਲ ਬੱਚਾ ਠੀਕ ਹੈ ਨਾ। ਪਹਿਲਾਂ ਆਪਾਂ ਜਿਹੜੇ ਮਿੱਟੀ ਘੱਟੇ ਵਾਲੇ ਤੋਂ ਪਹਿਲਾਂ ਜਿਹੜੇ ਇਹ ਕੱਲ੍ਹ ਆਪਣੇ ਆਇਆ ਸੀ ਰਾਹੁਲ, ਭੱਠਲ ਦਾ ਮੁੰਡਾ, ਤੁਹਾਨੂੰ ਪਤਾ ਹੀ ਹੋਊਗਾ ਜੀ, ਇੱਥੇ ਲਹਿਰੇ ਗਾਗੇ ਉਹਨਾਂ ਦੀ ਕੋਠੀ ਹੈ, ਇੱਥੇ ਹੀ ਵਸਨੀਕ ਆ ਉਹ ਭੱਠਲ ਆ ਜਿਹੜੀ ਮੁੱਖ ਮੰਤਰੀ, ਉਹਦਾ ਮੁੰਡਾ ਆਇਆ ਸੀ ਰਾਹੁਲ ਆਪਣੇ ਗੁਆਂਢ 'ਚ, ਪਾ ਕੇ ਕੱਪੜੇ ਆਪਾਂ ਨੂੰ ਸੱਦਿਆ ਸੀ। ਵੋਟਾਂ ਤੁਹਾਨੂੰ ਪਤਾ ਜੀ, ਵੋਟਾਂ ਦਾ ਮੌਸਮ, ਮੌਸਮ ਨਹੀਂ, ਮੌਸਮ ਵੋਟਾਂ ਦਾ ਜ਼ਿਆਦਾ ਭਖ ਰਿਹਾ ਹੈਗਾ ਨਾ ਪਿੰਡੋਂ ਪਿੰਡੀ। ਜਿਹੜੇ ਵੋਟਾਂ ਵਾਲੇ ਆਉਂਦੇ ਆ, ਉਹ ਘਰਾਂ 'ਚ ਵੀ ਆਉਂਦੇ ਹੈਗੇ, ਜਿਨ੍ਹਾਂ ਨਾਲ ਜ਼ਿਆਦਾ ਭਾਈਚਾਰਾ ਹੈਗਾ ਉਹਨਾਂ ਦੇ ਘਰੇ ਆਉਂਦੇ ਆ ਤੇ ਫਿਰ ਜਾਣਾ ਪੈਂਦਾ ਹੈਗਾ। ਤਾਂ ਹੀ ਮੈਥੋਂ ਬਲੌਗ ਨਹੀਂ ਕੱਲ੍ਹ ਹੱਥ ਨੇ ਪਿਆ, ਫਿਰ ਆਪਾਂ ਇੱਧਰ ਚਲੇ ਗਏ ਸੀ। ਲਓ ਜੀ, ਆਪਾਂ ਮੇਰੀ ਮਸ਼ੀਨ ਹੈਗੀ 7 ਕਿਲੋ ਵਾਲੀ, ਆਪਾਂ ਜ਼ਿਆਦਾ ਕੱਪੜੇ ਨਹੀਂ ਮੈਂ ਪਾਉਂਦੀ ਹੁੰਦੀ, ਵੀ ਉਹੀ ਗੇੜਾ ਘੱਟ ਆ ਜਾਂਦਾ, ਨਹੀਂ ਫਿਰ ਬਾਹਲੇ ਗੇੜੇ ਦਵਾਉਣੇ ਪੈਂਦੇ ਹੈਗੇ। ਦੇਖੋ ਜੀ, ਆਪਾਂ ਇਸ ਤਰ੍ਹਾਂ 15 ਤੇ ਛੱਡ ਦਿੰਦੀ ਹੁੰਦੀ ਹਾਂ ਮੈਂ ਇਸ ਤਰ੍ਹਾਂ। ਇੱਥੇ ਆਪਾਂ ਇਹ ਮਿੰਟਾਂ ਵਾਲੀ ਹੋ ਗਈ, ਜੇ ਆਪਾਂ ਜ਼ਿਆਦਾ ਕੋਈ ਕੰਮਕਾਰ ਕਰਨਾ ਲੰਮਾ। ਤੇ ਸੁੱਚ ਮੇਰੀ ਇੱਧਰ ਆਨਲਾਈਨ ਹੀ ਹੋਈ ਪਈ ਹੈ। ਇਸ ਤਰ੍ਹਾਂ ਮੈਂ ਰਾੜ ਲਾਉਂਦੀ ਸੀ ਪਾਣੀ ਵਾਲਾ, ਆਉਣ ਵਾਲੀ ਘੋਲ ਕਰ ਰੱਖੀ ਹੈ। ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਇੱਧਰ ਆਪਣੀ ਮਧਾਣੀ ਚੱਲੀ ਜਾਂਦੀ, ਲੱਸੀ ਪੀਵਾਂਗੇ ਨਾਲ। ਬਾਥਰੂਮ ਦੇਖੋ ਇੱਧਰ ਪਿੱਛੇ ਆਪਣਾ, ਹਲੇ ਮੇਰਾ ਸਾਫ਼ ਕਰਨ ਵਾਲਾ ਪਿਆ ਹੈਗਾ, ਇਹ ਬਾਅਦ ਚ ਕਰੂੰਗੀ। ਸਵੇਰੇ ਨਹਾ ਕੇ ਜੋਤ ਬੱਤੀ ਜਿਹੜਾ ਡੈਡੀ ਲਾਉਂਦੇ ਹੁੰਦੇ ਆ, ਸਵੇਰੇ ਲਾਈਟ ਚੱਲੀ ਜਾਂਦੀ ਹੈਗੀ, ਪੂਜਾ ਹੋ ਗਈ। ਦੇਖੋ ਮਧਾਣੀ ਨੇ ਸ਼ੋਰ ਪਾ ਰੱਖਿਆ। ਆਪਾਂ ਤੁਹਾਡੇ ਨਾਲ ਕਈ ਵਾਰ ਵੀਡੀਓ ਸ਼ੇਅਰ ਕੀਤੀ ਹੈ ਮੈਂ। ਆਪਾਂ ਦੇਖ ਲਈਏ ਮੱਖਣ ਆਇਆ ਕਿ ਆਇਆ ਨਹੀਂ। ਦੇਖੋ ਜੀ, ਆਇਆ ਪਿਆ ਹੈਗਾ। 2 ਕੁ ਮਿੰਟ ਆਪਾਂ ਠੰਡਾ ਪਾਣੀ ਥੋੜ੍ਹਾ ਜਿਹਾ ਹੋਰ ਪਾ ਦਈਏ।
ਮੱਖਣੀ ਖਾਣੀ ਹੋਊ ਮੱਖਣੀ ਖਾ ਲੈਣਗੇ, ਜਿਹਨੇ ਘਿਓ ਖਾਣਾ ਘਿਓ ਖਾ ਲੈਣਗੇ, ਲੱਸੀ ਨਹੀਂ ਖਾ ਲੈਣਗੇ, ਆਪੋ ਆਪਣੀ ਪਸੰਦ ਹੈ ਇਹਨਾਂ ਨੂੰ। ਇੱਧਰ ਮੇਰੀ ਸਬਜ਼ੀ ਦੇਖੋ ਜੀ, ਸਵੇਰ ਵਾਸਤੇ ਸਵੇਰੇ ਮੈਂ ਬਣਾ ਲੈਂਦੀ ਹਾਂ, ਕਿਉਂਕਿ ਗਰਮੀ ਦਾ ਟਾਈਮ ਆ ਨਾ, ਇਹਦੇ ਡੈਡੀ ਲੈ ਜਾਂਦੇ ਟਿਫਨ 'ਚ। ਆਪਾਂ ਬਣਾਈ ਸੀ ਆਲੂ ਚੌਲੇ ਦੀਆਂ ਫਲੀਆਂ। ਮੱਖੀਆਂ ਤੋਂ ਆਪਾਂ ਇਸ ਤਰ੍ਹਾਂ ਦੀ ਪਲੇਟ ਦੇ ਦਿੰਦੇ ਹਾਂ ਉੱਪਰ। ਇਹ ਆਪਾਂ ਦੁੱਧ ਨੂੰ ਉਬਾਲੀ ਦਵਾ ਲਈ, ਦੋ ਡੋਂਗਿਆਂ 'ਚ ਕੱਢ ਲਿਆ, ਕਿਉਂਕਿ ਫਿਰ ਮਲਾਈ ਲੈ ਜਾਂਦੀ ਹੈ। ਸਵੇਰੇ ਮੈਂ ਧਰ ਦਿੰਦੀ ਹੁੰਦੀ ਹਾਂ, ਤੇ ਜਿਹੜਾ ਕੱਲ੍ਹ ਵਾਲਾ ਉਹ ਵਰਤ ਲਾਂਗੇ, ਇਹਨੂੰ ਆਪਾਂ ਕੱਲ੍ਹ ਨੂੰ ਵਰਤਾਂਗੇ। ਦੇਖੋ ਜੀ, ਇਹ ਗੜਬੀ ਇਹਦੇ ਡੈਡੀ ਦੇ ਨਾਨੀ ਦੇ ਫੁੱਲਾਂ ਤੋਂ ਆਈ ਹੋਈ ਹੈ, ਪਾਈਏ ਕੁ ਦੀ ਹੈ, ਪਰ ਇਹ ਸੋਹਣੀ ਬਹੁਤ ਹੈ, ਸ਼ੇਪ ਬਹੁਤ ਸੋਹਣੀ ਬਣੀ ਹੋਈ ਢਾਲ। ਇਹਨੇ ਠੰਡਾ ਹੋ ਜਾਂਦਾ, ਆਪਾਂ ਫਿਰ ਫਰਿੱਜ 'ਚ ਰੱਖ ਦਾਂਗੇ। ਤੇ ਇੱਧਰ ਆਪਾਂ ਰੋਟੀ ਬਣਾ ਲਈ। ਮੈਂ ਨਾ ਜੋ ਸਵੇਰੇ ਤੇ ਡੈਡੀ ਦੀ ਬਣਾਈ ਹੈ, ਉਹਦੀ ਬਣਾ ਲਈ ਸੀ। ਬਾਕਸ ਮੇਰਾ ਡੱਬਾ ਬਹੁਤ ਸੋਹਣਾ ਰੋਟੀਆਂ ਵਾਲਾ, ਬਠਿੰਡੇ ਤੋਂ ਲਿਆਂਦਾ ਸੀ, ਬਹੁਤ ਹੀ ਵਧੀਆ ਹੈਗਾ, ਨਿੱਖਰਦਾ ਹੀ ਬੜਾ ਵਧੀਆ। ਆ ਦੇਖੋ ਇਹਨਾਂ ਦੇ ਕੰਮ, ਬਦਾਮ ਖਾ ਲੈਣਗੇ। ਦੇਖੋ ਤੁਸੀਂ, ਮੇਰੇ ਵਾਸਤੇ ਇੱਕ ਛੱਡਿਆ ਪਿਆ ਇਹਨਾਂ ਦਾ ਵੀ ਇਹ ਮੰਮੀ ਖਾਊਗੀ। ਟਾਈਮ ਨਹੀਂ ਇਹਨਾਂ ਕੋਲੇ ਛਿੱਲ ਕੇ ਦੇਣ ਦਾ। ਪਾਣੀ ਪਿਆ ਵੀ ਇਹ ਮੰਮੀ ਵੀ ਡੋਲ ਦੂਗੀ ਤੇ ਆਪੀ ਬਦਾਮ ਦਾ ਕੱਢ ਕੇ ਖਾ ਲੂਗੀ, ਠੀਕ ਹੈ। ਇਹਨਾਂ ਦੇ ਕੰਮ ਦੇਖੋ, ਆਪਦੇ ਇਹਨਾਂ ਨੇ ਖਾ ਲਏ, ਆਪ ਤਾਂ ਇਹ ਚਾਰ ਚਾਰ ਖਾ ਲੈਂਦੇ, ਮੇਰੇ ਵਾਸਤੇ ਇੱਕ ਦੋ ਰੱਖ ਦਿੰਦੇ, ਦੋ ਵੀ ਰੱਖ ਦਿੰਦੇ, ਕਦੇ ਇੱਕ ਵੀ ਰੱਖ ਦਿੰਦੇ ਆ। ਮੰਮੀ 'ਚ ਐਨਰਜੀ ਜ਼ਿਆਦਾ ਆ, ਇਹਨਾਂ ਨੂੰ ਪਤਾ ਪਿਛਲੇ ਜ਼ਮਾਨੇ ਦੇ, ਕਿਉਂਕਿ ਮੈਂ ਮੱਖਣ, ਦਹੀਂ, ਲੱਸੀ ਕੁਛ ਨਹੀਂ ਛੱਡਦੀ, ਐਵੇਂ ਝੂਠ ਮਾਰਿਆ, ਵਾਧੂ ਖਾਂਦੀ ਆ। ਮਲਾਈ, ਇਹ ਮਲਾਈ ਤੋਂ ਵੀ ਨਫ਼ਰਤ ਮੰਨਦੇ ਆ, ਮੱਖਣੀ ਤੋਂ ਵੀ ਮੰਨਦੇ ਆ, ਘਿਓ ਤੋਂ ਵੀ ਇਹ ਘੱਟ ਖਾਂਦੇ ਆ, ਨੱਕ ਮਾਰ ਕੇ। ਦੁੱਧ ਵੀ ਹੱਥ ਨਾਲ ਕਿ ਨਾ ਗਰਮੀ ਆ, ਅਸੀਂ ਨਹੀਂ ਪੀਣਾ, ਤਾਂ ਹੀ ਉਹਨਾਂ ਦਾ ਖਾਣ ਪੀਣ ਇਹੋ ਜਿਹੀ ਆ। ਚਲੋ ਜੀ, ਆਪਾਂ ਅੱਗੇ ਫੇਰ ਮਿਲਾਂਗੇ, ਥੋੜਾ ਜਿਹਾ ਆਪਾਂ ਹੋਰ ਕੰਮ ਕਰ ਲਈਏ, ਤੁਹਾਨੂੰ ਦਿਖਾਉਂਗੀ ਮੈਂ ਘਿਓ, ਕਿਉਂਕਿ ਅੱਗ ਮੱਚੀ ਜਾਂਦੀ ਚੁੱਲ੍ਹੇ ਤੇ। ਨਾਲ ਦੀ ਨਾਲ ਮੈਂ ਆਹ ਦੇਖੋ ਜੀ, ਇਸ ਤਰ੍ਹਾਂ ਕੜਾਹੀ ਮਾਂਜ ਕੇ ਧਰ ਰੱਖੀ ਹੈ। ਇਹ 'ਚ ਹੀ ਆਪਾਂ ਨਾ, ਇਹ 'ਚ ਹੀ ਆਪਾਂ ਕੱਢ ਲਾਂਗੇ, ਕਿਉਂਕਿ ਜੇ ਮੈਂ ਬਿਜਲੀ ਵਾਲੇ ਦੇ ਇਹ ਤੇ ਧਰੂੰਗੀ, ਕੂਲਰ ਵੀ ਚੱਲਦਾ ਦਿਨੇ, ਰਾਤ ਨੂੰ ਵੀ ਚੱਲਦਾ, ਫਿਰ ਪੱਖੇ ਹੋ ਗਏ ਮੱਝਾਂ ਤੇ, ਹਨਾ, ਤੇ ਬਿਜਲੀ ਦੀ ਵਰਤੋਂ ਥੋੜੀ ਜਿਹੀ ਘੱਟ ਕਰਨੀ ਚਾਹੀਦੀ ਹੈ। ਫਿਰ ਵਾਸ਼ਿੰਗ ਮਸ਼ੀਨ ਵੀ ਚੱਲਦੀ ਹੈ ਆਪਣੇ ਕੱਪੜੇ ਧੋਣ ਵਾਲੀ। ਇਸ ਕਰਕੇ ਮੈਂ ਚੁੱਲ੍ਹੇ ਤੇ ਮੱਖਣੀ ਧਰ ਆਉਂਗੀ, ਹੌਲੀ ਹੌਲੀ ਹੋਈ ਜਾਊਗਾ ਘਿਓ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ, ਠੀਕ ਆ। ਆਪਾਂ ਸਾਰੇ ਕੰਮ ਕੰਪਲੀਟ ਕਰਤੇ, ਟਾਈਮ ਮੈਨੂੰ ਲੱਗਦਾ 10 ਵੱਜ ਗਏ ਹੋਣਗੇ। ਤੇ ਇੱਧਰ ਆਪਾਂ ਰੋਟੀ ਦੇਖੋ, ਜਿਸ ਤਰ੍ਹਾਂ ਮੇਰਾ ਖਾਣਾ ਦਾਣਾ, ਦਹੀਂ ਪਾ ਲਈ ਕੌਲ ਦੇ ਵਿੱਚ, ਸਬਜ਼ੀ ਆਪਾਂ ਪਾ ਲਈ, ਦੇਖੋ ਇਸ ਤਰ੍ਹਾਂ ਚੌਲਿਆਂ ਦੇ ਸਬਜ਼ੀ ਦੇ ਨਾਲ ਵਿੱਚ ਮੱਖਣ ਪਾ ਲਿਆ ਬਹੁਤ ਜ਼ਿਆਦਾ। ਦੇਖੋ ਇਸ ਤਰ੍ਹਾਂ ਨੀਚੇ ਰਹਿ ਗਿਆ। ਜੇ ਆਪਾਂ ਨਾ ਖਾਣ ਪੀਣ ਆਪਦਾ ਵਧੀਆ ਰੱਖੀਏ ਤਾਂ ਸਿਹਤ ਵੀ ਵਧੀਆ ਰਹਿੰਦੀ। ਇੱਧਰ ਲੱਸੀ ਦਾ ਗਲਾਸ ਆ। ਰੋਟੀ ਮੈਂ ਨਹੀਂ ਦਿਖਾਉਂਦੀ ਕਿਉਂਕਿ ਮੈਂ ਰੋਟੀ ਥੋੜੀ ਜਿਹੀ ਖੁੱਲੀ ਖਾਂਦੀ ਆ। ਆਪਾਂ ਸਹੀ ਗੱਲ ਦੱਸੀਏ, ਮੇਰਾ ਖਾਣ ਪੀਣ ਖੁੱਲਾ ਗਾ ਤੇ ਕੰਮ ਵੀ ਆਪਾਂ ਕਿਤੇ ਮੈਂ ਕਿਸੇ ਕੰਮ ਤੋਂ ਐ ਨਹੀਂ ਕਿਹਾ ਵੀ ਮੈਂ ਕੰਮ ਨਹੀਂ ਕਰਨਾ। ਤੇ ਹਰੇਕ ਕੰਮ ਆਪਾਂ ਜੀ, ਸੰਨੀਆਂ ਸੱਪੇ ਸਾਰਾ ਕੁਝ A to Z ਮੈਂ ਸਾਰਾ ਕਲੀਨਿੰਗ ਦਾ ਸਾਰਾ ਕੰਮ ਮੈਂ ਕਰਦੀ ਹਾਂ ਖੁਦ। ਤੇ 10 ਵੱਜ ਗਏ, ਰੋਟੀ ਦਾ ਮੇਰਾ ਟਾਈਮ ਇਹ ਆ। ਸਾਰੇ ਬੱਚਿਆਂ ਨੇ ਦੋਨਾਂ ਨੇ ਖਾ ਲਈ ਤੇ ਮੈਂ ਰਹਿ ਗਈ ਸੀਗੀ, ਕਿਉਂਕਿ ਮੈਂ ਨਹਾ ਕੇ ਕੱਪੜੇ ਨਾ ਸਾਰੇ ਭਿੱਜ ਜਾਂਦੇ ਆ ਕੰਮ ਕਰਦਿਆਂ ਨੂੰ, ਤੇ ਇਸ ਕਰਕੇ ਮੈਂ ਨਹਾ ਕੇ ਰੋਟੀ ਖਾਣ ਲੱਗੀ ਹੈਗੀ। ਤੇ ਇੱਧਰ ਮੈਂ ਤੁਹਾਨੂੰ ਦਿਖਾ ਦਿੰਦੀ ਆਪਣਾ ਘਿਓ ਧਰਿਆ ਹੋਇਆ ਜੀ ਬਾਹਰ। ਐਵੇਂ ਆਪਣੇ ਇਹ ਲੈਤੇ ਆ ਪਿਆਜ਼, ਅੱਜ ਸਵੇਰੇ ਸਵੇਰੇ ਆ ਗਿਆ ਭਾਈ। ਇਹ ਮੈਂ ਦੁਪਹਿਰੇ ਥੋੜਾ ਦਮ ਲੈ ਕੇ ਫਿਰ ਆਪਾਂ ਟੋਕਰੇ 'ਚ ਕੱਢ ਦਿਆਂਗੇ। ਦੇਖੋ ਮੇਰਾ ਘਿਓ ਦੇਖਦੇ ਹਾਂ। ਇੱਧਰ ਕੱਪੜੇ ਦੇਖੋ ਭਲਾ, ਤਾਰ ਸਾਰੇ ਸੁੱਕਣੇ ਪਏ ਪਿਆ। ਤਹਿਾਂ ਲਾਵਾਂਗੇ ਸਾਰੇ ਜੀ। ਘਿਓ ਚੈੱਕ ਕਰ ਲਈਏ ਆਪਾਂ। ਲਓ ਜੀ, ਘਿਓ ਆਪਣਾ ਬਹੁਤ ਵਧੀਆ ਆਇਆ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਇਹਦੇ ਹੇਠੋਂ ਨਿਕਲੂਗਾ ਉਹਦੀ ਆਪਾਂ ਬਣਾਵਾਂਗੇ ਕੋਈ ਰੈਸਪੀ, ਤੁਹਾਡੇ ਵਾਸਤੇ ਸ਼ੇਅਰ ਕਰਾਂਗੇ, ਤੇ ਤੁਸੀਂ ਫੁੱਲ ਸਪੋਰਟ ਕਰਨੀ। ਦੇਖੋ ਘਿਓ ਕਿੰਨਾ ਵਧੀਆ ਆਇਆ ਪਿਆ ਹੈਗਾ। ਇਹ ਆਪਾਂ ਕੜਾਹੀ ਲੈ ਜਾਂਗੇ ਅੰਦਰ, ਕਿਉਂਕਿ ਬਾਹਰ ਧੁੱਪ ਆ, ਤੱਤਾ ਬਹੁਤ ਜ਼ਿਆਦਾ, ਪੌਣੇ ਨਾਲ ਚੱਕਾਂਗੇ। ਚਲੋ ਜੀ, ਨਹੀਂ ਤਾਂ ਮੈਂ ਕੱਪੜੇ ਕੱਪੜੇ ਲਾਹ ਲਈਏ। ਦੇਖੋ ਇਸ ਤਰ੍ਹਾਂ ਧੁੱਪ ਬਹੁਤ ਜ਼ਿਆਦਾ ਹੋ ਗਈ। ਤੇ ਸ਼ਾਮ ਨੂੰ ਨਾ ਮਿੱਟੀ ਦੇਖੋ ਕਿੰਨੀ ਇਹ ਪਈ ਆ ਖਲਿਆਰਨ ਵਾਲੀ, ਦੇਖਾਂਗੇ ਸ਼ਾਮ ਨੂੰ ਇਹ ਸਿੱਟਾਂਗੇ ਜਿੱਥੇ ਜਿੱਥੇ ਜਗ੍ਹਾ ਤੇ ਸਿੱਟਣੀ ਆ। ਨਾਲੇ ਜੀ ਆਪਾਂ ਖਾ ਲਈਏ ਰੋਟੀ, ਬਾਅਦ ਚ ਆਪਾਂ ਕਰਾਂਗੇ ਐਂਡ, ਸ਼ਾਮ ਨੂੰ ਮਿਲਦੇ ਆ ਤੁਹਾਡੇ ਨਾਲ, ਠੀਕ ਆ। ਲਓ ਜੀ, ਆਪਾਂ ਗੰਢਿਆਂ ਨਾਲ ਸਟਾਰਟਿੰਗ ਕਰ ਲਈਏ। ਦੁਪਹਿਰੇ ਹੋ ਗਏ, ਵੱਜ ਗਏ ਜੀ 4:30। ਚਾਹ ਪੀ ਲਈ ਆਪਾਂ ਦੁਪਹਿਰ ਵਾਲੀ, ਭਾਂਡੇ ਮਾਂਜ ਤੇ। ਗੱਟੇ ਹਿਸਾਬ ਚ ਨਹੀਂ ਆਉਂਦਾ ਮੈਨੂੰ। ਪਤਾ ਨਹੀਂ ਜੀ, ਅੱਗੇ ਤਾਂ ਸਸਤੇ ਹੋ ਜਾਂਦੇ ਸੀ ਆਹ ਰੁੱਤ 'ਚ, ਹੁਣ ਥੋੜੇ ਜਿਹੇ ਗੰਢੇ ਤੇਜ਼ੀ 'ਚ ਚੱਲ ਰਹੇ ਨੇ ਤੇ ਆਉਂਦੇ ਵੀ ਘੱਟ ਹੀ ਆ ਲੈ ਕੇ। ਦੇਖ ਸਕਦੇ ਹੋ ਗੰਢੇ ਕਿਸ ਤਰ੍ਹਾਂ ਦੇ ਨਿਕਲੇ ਆ, ਜ਼ਿਆਦਾ ਮੂੰਹ ਪਤਾ ਨਹੀਂ ਕਿਸ ਤਰ੍ਹਾਂ। ਚਲੋ ਆਪਾਂ ਇੰਨਾ ਕੁ ਕੱਢ ਲੈਂਦੇ ਹਾਂ, ਇਹਨਾਂ ਨੂੰ ਖੋਲ ਲੈਂਦੇ ਹਾਂ, ਢੇਰੀ ਕਰ ਲੈਂਦੇ ਆਪਾਂ ਥੱਲੇ। ਆਪਾਂ ਟੋਕਰੇ 'ਚ ਚੁੱਕ ਚੁੱਕ ਪਾਵਾਂਗੇ। ਕਿਉਂਕਿ ਹੁਣ ਆਪਾਂ ਨਾ ਥੋੜ੍ਹਿਆਂ ਨਾਲ ਤਾਂ ਹੁੰਦਾ ਗਾ, ਕਰੇਲੇ ਵੀ ਬਣਦੇ ਆ, ਭਿੰਡੀਆਂ ਆਪਾਂ ਕਈ ਵਾਰ ਭਿੰਡੀਆਂ ਤੇ ਹਰੇਕ ਹੀ ਸਬਜ਼ੀ ਦੇ ਵਿੱਚ ਆਪਾਂ ਪਾਉਣੇ ਆ। ਕਈ ਵਾਰ ਬੱਚਿਆਂ ਨੂੰ ਆਪਾਂ ਉਂਝ ਵੀ ਬਣਾ ਕੇ ਦੇ ਦਿੰਦੇ ਹਾਂ ਕੱਟ ਕੇ। ਤੇ ਮੈਂ ਕੱਪੜੇ ਚੇਂਜ ਕਰਤੇ, ਮੈਨੂੰ ਤਾਂ ਗਰਮੀ ਬਹੁਤ ਲੱਗਦੀ, ਇਹਦੇ ਨਾਲ ਦੇ ਪੂਰੀਆਂ ਬਾਹਾਂ ਸੀਗੀਆਂ, ਟੀ ਸ਼ਰਟ ਮੈਂ ਪਾ ਲਈ।
ਨਾਲੇ ਕੂਲਰ ਚੱਲੀ ਜਾਂਦਾ ਸਾਰਾ ਦਿਨ, ਫਿਰ ਵੀ ਹੁਣ ਪੱਖਾ ਲਾਇਆ, ਮੈਂ ਕਿਹਾ ਚੱਲ ਵੀਡੀਓ 'ਚ ਸਮਝ ਨਹੀਂ ਆਉਣੀ। ਵੈਸੇ ਉਹ ਵਧੀਆ ਨਿਕਲਿਆ, ਦੇਖੋ ਇਸ ਤਰ੍ਹਾਂ ਦੇ ਪਿਆਜ਼। ਜਿਹੜੀ ਚੀਜ਼ ਬਣਾ ਸੜੀ ਨਾ ਨਾ ਚੁੱਲ੍ਹੇ ਤੇ ਤਾਂ ਕੀ ਆਲੂ ਹੋਏ, ਪਿਆਜ਼ ਹੋਏ, ਹਰੇਕ ਸਬਜ਼ੀ ਨੂੰ ਪੈਂਦੇ ਆ। ਜਿਹੜਾ ਆਪਾਂ ਜੇ ਆਪਾਂ ਘਿਓ ਕੱਢ ਲਿਆ, ਜਿਹੜਾ ਉਹਦਾ ਬਚਿਆ ਗਾ ਮਟੀਰੀਅਲ, ਉਹਦਾ ਆਪਾਂ ਕੱਲ੍ਹ ਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੀ ਬਣਾਵਾਂਗੇ ਤੁਹਾਨੂੰ ਦਿਖਾਉਂਗੀ ਮੈਂ। ਉਹ ਕੁਛ ਤਾਂ ਗਰਮੀ ਕਰਕੇ ਮੈਨੂੰ ਕੁਛ ਕਰਨ ਨੂੰ ਐਂ ਹੁੰਦਾ ਵੀ ਕੰਮ ਕਰ ਲਓ ਫਟਾਫਟ, ਅੰਦਰ ਵੜ ਜਾਓ। ਇਸ ਵੇਲੇ ਤਾਂ 5 ਵਜੇ 6 ਵਜੇ ਤੱਕ ਬੈਠੇ ਰਹਿੰਦੇ ਹਾਂ, ਭਾਂਡੇ ਮਾਂਜ ਕੇ ਤਾਂ ਹਲਕੇ ਹਲਕੇ ਕੰਮ 'ਚ ਹੀ ਹੁੰਦੇ ਆ। ਇਸ ਤਰ੍ਹਾਂ ਦੇ ਜਿਹੜੇ ਆ ਹੋਣਗੇ ਦਾਦੀ ਜੀ ਉਹਨੂੰ ਸਾਈਡ 'ਤੇ ਰੱਖ ਦਾਂਗੇ। ਊਂ ਤਾਂ ਆਪਣੇ ਇੱਥੇ ਮੰਡੀ ਵੀ ਲੱਗਦੀ ਹੈ ਲਹਿਰੇ ਵਿੱਚ। ਊਂ ਤਾਂ ਆਪਣੇ ਇੱਥੇ ਮੰਡੀ ਲੱਗਦੀ ਹੈ ਲਹਿਰੇ ਸਵੇਰੇ, ਸਬਜ਼ੀ ਮੰਡੀ ਹੈਗੀ ਹੈਗੀ, ਪਰ ਆਪਾਂ ਇੱਥੇ ਹੀ ਲੈ ਲਏ ਟੈਂਪੂ ਵਾਲੇ ਤੋਂ। ਆਪਣੇ ਸਾਲ ਦੇ ਵਿੱਚ ਮੈਨੂੰ ਲੱਗਦਾ 50 ਕੁ ਕਿੱਲੋ ਗੰਢੇ ਲੱਗਦੇ ਨੇ ਸਾਡੇ। ਬਾਕੀ ਕਿਉਂ ਜੇ ਘੱਟ ਵੱਧ ਹੁੰਦਾ, ਆਪਾਂ ਟੁੱਟੀਆਂ ਲੈ ਲੈਂਦੇ ਹਾਂ, ਬਹੁਤ ਹੋਣਗੇ, ਮੁੱਕਦੇ ਨਹੀਂ ਗੇ। ਚਟਨੀ ਆਪਾਂ ਸ਼ੌਂਕ ਨਾਲ ਕਦੇ ਕੁੱਟ ਲੈਂਦੇ ਹਾਂ, ਨਹੀਂ ਨਹੀਂ ਆਪਾਂ ਉਹ ਵੀ ਨਹੀਂ ਹੁੰਦਾ। ਊਂ ਵਧੀਆ ਲੱਗਦਾ ਸਬਜ਼ੀ ਨਾਲ ਜਾਂ ਦਾਲ ਸੁੱਕੀ ਬਣਾ ਕੇ ਤਾਂ ਚਟਨੀ ਆਪਾਂ ਕੁੱਟ ਲੈਂਦੇ ਹਾਂ। ਸੁੱਕੀ ਦਾਲ ਨਾਲ ਵੀ ਐਂ ਹੁੰਦਾ, ਜਿਵੇਂ ਮੂੰਗੀ ਮਸਰੀ ਦੀ ਹੋ ਗਈ, ਹਰੀ ਮੂੰਗੀ ਦੀ ਹੋ ਗਈ, ਨਾਲ ਆਪਾਂ ਚਟਨੀ ਕੁੱਟ ਲੈਂਦੇ ਹਾਂ, ਠੀਕ ਹੈ ਨਾ। ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਹੀ। ਪਿਆਜ਼ ਆਪਾਂ ਸਮਾਰ ਲਈਏ। ਇੱਧਰ ਸਾਰਾ ਵਾਈਟ ਵਾਈਟ ਦਿੰਦਾ ਹੋਊਗਾ ਕਿਉਂਕਿ ਚਾਨਣ ਪੈਂਦਾ, ਧੁੱਪ ਬਹੁਤ ਜ਼ਿਆਦਾ ਆ ਗਈ। ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।